ਹੋਣਾ ਚਾਹੁੰਦੇ ਹੈਗੇ।
ਹਾਂਜੀ ਭਾਜੀ।
ਮੈਂ ਪ੍ਰਧਾਨ ਨਿਰਮਲ ਸਿੰਘ ਜੀ। ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਜਿਹੜੇ ਸਾਡੇ ਕਵਰੇਜ ਕਰਨ ਆਏ ਆ। ਅਸੀਂ ਭਾਈ ਜਗਾੜੂ ਰੇੜੇ ਤੋਂ ਸਰਕਾਰ ਤੋਂ ਬਹੁਤ ਤੰਗ ਹੈ ਤੇ ਸਾਨੂੰ ਜਗਾੜੇ ਰੇੜੇ ਬੰਦ ਕੀਤੇ ਜਾਣ। ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਮੰਗ ਪੱਤਰ ਇਹ ਦੇਣ ਆਇਆ ਕਿ ਸਾਡੇ ਇੱਕ ਤਾਂ ਪਹਿਲਾਂ ਜਗਾੜੂ ਰੇੜੇ ਬੰਦ ਕੀਤੇ ਜਾਣ, ਈ ਰਿਕਸ਼ਾ, ਆਟੋ ਸਾਡੇ ਪੂਰਾ ਸਮਾਨ ਢੋ ਰਹੇ ਆ, ਸਾਨੂੰ ਕੋਈ ਕੰਮ ਨਹੀਂ ਗਾ। ਸਾਡੇ ਗੱਡੀਆਂ ਦੇ ਟੈਕਸ ਪਾਸਿੰਗ ਟੁੱਟ ਗਏ ਆ। ਮੇਨ ਸਾਡੀ ਮੰਗ ਇਹ ਆ ਵੀ ਜਦ ਤੱਕ ਜਗਾੜੂ ਰੇੜੇ ਨਹੀਂ ਬੰਦ ਹੁੰਦੇ, ਸਾਡੇ ਜਿੰਨੇ ਗੱਡੀਆਂ ਦੇ ਟੈਕਸ ਪਾਸਿੰਗ ਟੁੱਟ ਗਏ ਆ, ਉਹ ਚੌਵੀ ਪੱਚੀ ਤੱਕ ਸਾਰੇ ਮਾਫ ਕੀਤੇ ਜਾਣ। ਅੱਗੇ ਤੋਂ ਸਰਕਾਰ ਨੂੰ ਅਸੀਂ ਟੈਕਸ ਦੇਵਾਂਗੇ। ਕੋ ਬੰਦਿਆਂ ਤੋਂ ਇੰਨਾ ਪੈਸੇ ਹੁਣ ਦੇ ਹੀ ਨਹੀਂ ਦੇ ਹੋਣੇ। ਜਗਾੜੂ ਰੇੜੇ ਨੇ ਇੰਨਾ ਕੰਮ ਤੋੜ ਦਿੱਤਾ, ਕੋਈ ਗੱਡੀ ਵਾਲਾ ਟੈਕਸ ਕਿੱਥੋਂ ਦਊਗਾ, ਪਾਸਿੰਗ ਕਿੱਥੋਂ ਕਰਾਊਗਾ, ਇੰਸ਼ੋਰੈਂਸ ਕਿੱਥੋਂ ਕਰਾਊਗਾ, ਨਿਆਣੇ ਕਿੱਥੋਂ ਪਾਲੂਗਾ? ਇਸ ਕਰਕੇ ਸਾਡੀ ਪੁਰਜ਼ੋਰ ਮੰਗ ਹੈ, ਟੈਕਸ ਪਾਸਿੰਗ ਜਿਹੜੀਆਂ ਕਿਸੇ ਮੇਰੇ ਵੀਰ ਦੇ ਟੁੱਟ ਗਈਆਂ ਆ, ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਉਹਨਾਂ ਨੂੰ ਮਾਫ ਕੀਤਾ ਜਾਵੇ। ਅੱਗੇ ਤੋਂ ਦੁਬਾਰਾ ਟੈਕਸ ਜਮ੍ਹਾਂ ਹੋਣਗੇ। ਜੋ ਗ੍ਰੀਨ ਟੈਕਸ ਕੀਤਾ ਹੈ ਸਾਲ ਦਾ ਜਮ੍ਹਾਂ ਕਰਾਉਣ ਵਾਸਤੇ, ਉਹ ਬੰਦਾ ਨਹੀਂ ਦੇ ਸਕਦਾ। ਦੁਬਾਰਾ ਜਿੱਦਾਂ ਪਹਿਲਾਂ ਕਾਨੂੰਨ ਚੱਲਦਾ ਸੀ, ਤਿੰਨਾਂ ਮਹੀਨੇ ਛੇ ਮਹੀਨੇ ਕੋ ਬੰਦਾ ਕਰਾ ਸਕਦਾ, ਉਹਨੂੰ ਕਾਨੂੰਨ ਨੂੰ ਲਾਗੂ ਕੀਤਾ ਜਾਵੇ। ਇਹ ਸਾਡਾ ਮੰਗ ਪੱਤਰ ਹੈ। ਸਾਡੀ ਪੁਰਜ਼ੋਰ ਸਰਕਾਰ ਨੂੰ ਅਪੀਲ ਹੈ, ਸਾਡੀ ਗ- ਮੰਗ ਤੇ ਗੌਰ ਕੀਤਾ ਜਾਵੇ, ਜਗਾੜੂ ਰੇੜੇ ਬੰਦ ਕੀਤੇ ਜਾਣ। ਧੰਨਵਾਦ।
ਹਾਂਜੀ ਪ੍ਰਧਾਨ ਜੀ, ਅਸੀਂ ਸਾਰੇ ਇਕੱਠੇ ਹੋਏ ਆ ਇੱਥੇ, ਕੀ ਆ ਮਾਮਲਾ ਜੀ?
ਹਾਂਜੀ ਪ੍ਰਧਾਨ ਜੀ, ਸਾਡੇ ਯਾਰ ਇੱਕ ਸਰ ਜੀ, ਸਾਡੇ ਨਾ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੋ ਸਾਡੀ ਖਬਰ ਮੇਨ ਰੋਡ ਤੇ ਚਲਾਓ, ਇਹਨੂੰ ਬਹੁਤ ਔਖਾ ਆ। ਸਾਡੇ ਜਿਹੜੇ ਇੱਕ ਜਗਾੜੂ ਰੇੜੇ ਆ ਜੀ, ਇਹ ਬਹੁਤ ਸਾਨੂੰ ਦਿੱਕਤ ਕਰ ਰਹੇ ਆ। ਮੋਟਰਸਾਈਕਲ ਦੇ ਪਿੱਛੇ ਜਗਾੜੂ ਰੇੜੇ ਲਾ ਕੇ ਮਾਲ ਦੀ ਢੋਆ ਢੁਆਈ ਕੀਤੀ ਜਾਂਦੀ ਆ। ਉਹਨਾਂ ਜਰੀਆ ਟਰਾਂਸਪੋਰਟ ਨੂੰ ਬਹੁਤ ਫਰਕ ਪੈਂਦਾ, ਬਹੁਤ ਜ਼ਿਆਦਾ ਧੱਕਾ ਹੁੰਦਾ ਆ। ਠੀਕ ਹੈ ਜੀ। ਜਦੋਂ ਅਸੀਂ ਇੱਕ ਮੋਟਰਸਾਈਕਲ ਤਿੰਨ ਬੰਦੇ ਬਹਿੰਦੇ ਆ ਜੀ, ਠੀਕ ਹੈ ਜੀ, ਤਿੰਨ ਬੰਦੇ ਬਹਿ ਕੇ ਸਾਡਾ ਚਲਾਨ ਹੁੰਦਾ, ਉਹਦੇ ਵਿੱਚ ਜਗਾੜੂ ਰੇੜਾ ਲਾ ਕੇ ਉਹਨੂੰ ਮਾਲ ਢੋਆ ਢੁਆਈ ਬਸ ਕੀਤਾ ਜਾਂਦਾ।
ਵੀਹ ਵੀਹ ਬੰਦੇ,
ਵੀਹ ਵੀਹ ਪੱਚੀ ਪੱਚੀ ਬੰਦੇ ਬਿਠਾ ਕੇ ਉੱਤੇ ਲੋੜੇ ਜਾਣ, ਲੋਡ ਕਰਕੇ ਬੰਦੇ ਢੋਂਦੇ ਆ, ਸਾਰੇ ਜੀ ਢੋਂਦੇ ਆ ਜੀ। ਉਹਦੇ ਵਿੱਚ ਕੀ ਹੈ ਕਿ ਸਾਡੇ ਜਿਹੜੇ ਟੈਕਸ ਪਾਸਿੰਗ ਆ, ਇਹਨਾਂ ਦੇ ਕੰਮ ਕਰਕੇ ਸਾਡਾ ਕੰਮ ਸਾਰਾ ਹੀ ਖਰਾਬ ਹੋ ਗਿਆ ਜੀ। ਅਸੀਂ ਸਰਕਾਰ ਨੂੰ ਟੈਕਸ ਪਾਸਿੰਗ ਅਸੀਂ ਪੰਜਾਹ ਪੰਜਾਹ ਹਜ਼ਾਰ ਰੁਪਈਆ ਸਾਲ ਦਾ ਸਾਰਾ ਦਿੰਦੇ ਆ ਗੱਡੀਆਂ ਦਾ। ਠੀਕ ਹੈ ਜੀ। ਇਹ ਕੋਈ ਇਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈਗਾ, ਕੋਈ ਆਰ ਸੀ ਨਹੀਂ ਹੈਗੀ, ਕੋਈ ਪਰਮਿਸ਼ਨ ਨਹੀਂ ਹੈਗੀ ਜੀ। ਇਹ ਬਿਨਾਂ ਸਾਰੇ ਪੇਪਰਾਂ ਤੋਂ ਬਗੈਰ ਉੱਦਾਂ ਹੀ ਗੱਡੀਆਂ ਚਲਾਉਂਦੇ ਆ ਜੀ।
ਦੁਕਾਨਦਾਰ ਤੋਂ ਕੋਈ ਬਿੱਲ ਨਹੀਂ ਲੈਂਦੇ, ਦੋ ਨੰਬਰ ਦਾ ਮਾਲ ਸਾਰੇ ਢੋਈ ਜਾਂਦੇ ਆ।
ਕੋਈ ਪ੍ਰਧਾਨ ਤੁਸੀਂ ਬਾਅਦ ਚ ਬੋਲੋ, ਪਹਿਲਾਂ ਇੱਕ ਜਣਾ ਬੋਲੋ। ਹਾਂਜੀ।
ਕੋਈ ਵੀ ਜਦੋਂ ਦੁਕਾਨਦਾਰ ਕੋਈ ਮਾਲ ਲਾਦਾ ਆ, ਉਹਦੇ ਤੇ ਗੱਡੀ ਨੰਬਰ ਪੈਂਦਾ ਜੀ ਇੱਕ, ਵੀ ਇਹ ਮਾਲ ਇੱਥੋਂ ਇੱਥੇ ਜਾ ਰਿਹਾ ਜੀ। ਇਹਨਾਂ ਦਾ ਕੋਈ ਵੀ ਨੰਬਰ ਨਹੀਂ ਪੈਂਦਾ ਹੈਗਾ, ਨਾ ਇਹਨਾਂ ਕੋਲ ਆਰ ਸੀ ਆ, ਨਾ ਇਹਨਾਂ ਕੋਲ ਲਾਇਸੈਂਸ ਆ। ਸੌ ਪਰਸੈਂਟ ਤਾਂ ਸਾਰੇ ਵੀ ਜਿੰਨੇ ਵੀ ਮੋਟਰਸਾਈਕਲ ਚੋਰੀ ਦੇ ਆ, ਜਿਹੜੇ ਜੁਗਾੜ ਬਣਾ ਬਣਾ ਕੇ ਨਾ ਇਹ ਸਾਡਾ ਸਾਰਾ ਕੰਮ ਟਰਾਂਸਪੋਰਟ ਦਾ ਸਾਰਾ ਹੀ ਖਤਮ ਕਰ ਰਹੇ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਸਾਡਾ ਇਹ ਜਗਾੜੂ ਜਿਹੜਾ ਪੁੱਕ ਪੂਰੀ ਤਰ੍ਹਾਂ ਬੰਦ ਕੀਤਾ ਜਾਵੇ। ਜਦ ਕਿ ਸਾਡੇ ਕੋਲ ਹਾਈ ਕੋਰਟ ਦੀਆਂ ਸਾਡੇ ਕੋਲ ਪੂਰੀਆਂ ਰਿਟਾਂ ਲੱਗੀਆਂ ਹੋਈਆਂ। ਅਸੀਂ ਹਾਈ ਕੋਰਟ ਤੋਂ ਜਿਹੜਾ ਕੋਰਟ ਆ, ਕੋਰਟ ਦੇ ਵਿੱਚ ਉਹੀ ਜਿੱਤ ਚੁੱਕੇ ਹਾਂ ਇਹ ਕੇਸ। ਪੰਜਾਬ ਸਰਕਾਰ ਸਾਡੀ ਸੁਣਾਈ ਨਹੀਂ ਕਰ ਰਹੀ ਹੈਗੀ। ਇਸ ਕਰਕੇ ਅਸੀਂ ਬਾਰ-ਬਾਰ ਇੱਥੇ ਧਰਨੇ ਲਾਉਂਦੇ ਹਾਂ, ਡੀਸੀ ਨੂੰ ਮੰਗ ਪੱਤਰ ਦਿੰਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਦੂਜੀ ਗੱਲ ਇਹ ਆ ਜੀ, ਸਾਡੇ ਜਿਹੜੇ ਟੈਕਸ ਆ ਮੇਨ, ਸਾਡੇ ਜਿਹੜੇ ਟੈਕਸ ਪਹਿਲਾਂ ਰੈਗੂ ਆਪਣਾ ਤੁਜ਼ਾਰ ਦੇ ਕੁਆਟਰ ਦੇ ਕੁਆਟਰ ਤਿੰਨ ਮਹੀਨੇ ਤਿੰਨ ਮਹੀਨੇ ਪਏ ਹੁੰਦੇ ਸੀਗੇ। ਜਿਹੜਾ ਬੰਦਾ ਤਿੰਨ ਮਹੀਨੇ ਗੱਡੀ ਚਲਾ ਕੇ ਦੋ ਮਹੀਨੇ ਆਪਾਂ ਉਹਦੀ ਉਹਦੀ ਟੈਕਸ ਨਹੀਂ ਉਤਾਰ ਸਕਦਾ ਜੀ, ਤੇ ਉਹ ਆਪਾਂ ਸਾਲ ਦਾ ਕਿੱਥੋਂ ਉਤਾਰ ਦੂੰਗੇ? ਸਾਨੂੰ ਇਹ ਨਹੀਂ, ਹੁਣ ਸਾਨੂੰ ਲੈਟਰ ਦੇ ਦਿੱਤੇ ਆ ਵੀ ਜਿਹੜੇ ਗੱਡੀਆਂ ਟੈਕਸ ਪੇਪਰ ਪੂਰੇ ਕਰਨੇ ਆ ਉਹ ਸਾਲ ਦੇ ਪੂਰੇ ਕਰੋ। ਸਾਲ ਦਾ ਜਿਹੜਾ ਬੰਦਾ ਦੋ ਮਹੀਨੇ ਕੰਮ ਕਰਕੇ ਨਹੀਂ ਟੈਕਸ ਦੋ ਹਜ਼ਾਰ ਰੁਪਇਆ ਦੇ ਸਕਦਾ, ਉਹ ਸਾਲ ਦਾ ਕਿੱਥੋਂ ਦਊਗਾ ਜੀ? ਇਸ ਕਰਕੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜਗਾੜੂ ਰੇੜੇ, ਪੀਟਰ ਇੰਜਣ ਜੋ ਵੀ ਹੈਗੇ ਜਗਾੜੂ ਰੇੜੇ ਸਾਰਾ ਕੁਝ ਬੰਦ ਹੋਣੇ ਚਾਹੀਦੇ ਜੀ। ਈ ਰਿਕਸ਼ੇ ਜੀ, ਈ ਰਿਕਸ਼ੇ ਤੇ ਆਟੋ ਵਾਲੇ ਇਹ ਸਾਡੀ ਢੋਆ ਢੋਆਈ ਸਾਰੀ ਇਹੀ ਕਰਦੇ ਆ ਜੀ। ਅਸੀਂ ਨਵੇਂ ਸ਼ਹਿਰ ਦੇ ਸਾਰੇ ਡੀਸੀ ਦਫ਼ਤਰਾਂ ਨੂੰ ਸਾਰਿਆਂ ਨੂੰ ਅਸੀਂ ਮੰਗ ਪੱਤਰ ਦੇ ਚੁੱਕੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਹੈਗੀ। ਜੇ ਸਾਡੀ
ਤੁਹਾਡੀ ਯੂਨੀਅਨ ਕਿਹੜੀ ਹੈ ਜੀ?
ਸਾਡੀ ਹੈਗੀ ਹੈ ਜੀ Shaheed Bhagat Singh Mini Transport Union Associate.
ਯਾਨੀ ਕਿ ਅ, ਕਿਹੜੇ ਵਹੀਕਲ ਹੁੰਦੇ ਜੀ ਇਹਦੇ 'ਚ?
ਇਹਦੇ ਵਿੱਚ ਛੋਟਾ ਹਾਥੀ ਹੁੰਦਾ ਜੀ, ਮਹਿੰਦਰਾ ਪਿਕਅਪ ਹੁੰਦੀ ਹੈ ਜੀ, ਮਹਿੰਦਰਾ ਬਲੈਰੋ ਹੁੰਦੀ ਹੈ ਜੀ, ਸਾਰੀਆਂ ਇਹਦੇ ਵਿੱਚ ਆਉਂਦੀਆਂ ਜੀ। ਹਾਂਜੀ।
ਤੇ ਅੱਜ ਜਿਹੜੇ ਡਰਾਈਵਰ ਤੁਸੀਂ ਇਕੱਠੇ ਹੋਏ ਸ਼ਹਿਰ ਦੇ ਆ ਜਾਂ ਸ਼ਹਿਰੋਂ ਬਾਹਰ ਵੀ ਹੁੰਦੇ ਆ?
ਨਹੀਂ, ਇਹ ਸਾਡੇ ਬਲਾਚੌਰ ਦੇ ਪ੍ਰਧਾਨ ਆਏ ਹੋਏ ਜੀ, ਗੜ੍ਹਸ਼ੰਕਰ ਦੇ ਪ੍ਰਧਾਨ ਵੀ ਆਏ ਹੋਏ ਆ, ਰਾਹੋਂ ਦੇ ਵੀ ਆਏ ਹੋਏ ਆ ਤੇ ਆਪਣੇ ਬੰਗਿਆਂ ਦੇ ਪ੍ਰਧਾਨ ਵੀ ਆਏ ਆ। ਤੇ ਸਾਡੇ ਜਿਹੜੀ ਮੈਂਬਰ ਕਮੇਟੀ ਬਣੀ ਹੋਈ ਆ ਆਲ ਸਾਡੇ ਨਵੇਂ ਸ਼ਹਿਰ ਦੀ ਸ਼ਹੀਦ ਭਗਤ ਸਿੰਘ ਦੀ, ਉਹ ਵੀ ਸਾਰੀ ਇਕੱਠੀ ਹੋ ਕੇ ਇੱਥੇ ਆਈ ਹੋਈ ਹੈ ਜੀ। ਜੇ ਸਾਡੀ ਅੱਜ ਮੰਗ ਪੂਰੀ ਨਾ ਹੋਈ ਜੀ, ਅਸੀਂ ਫਿਰ ਤੋਂ ਵੱਧ ਤੋਂ ਵੱਧ ਚੜ੍ਹ ਕੇ ਅਸੀਂ ਮੁੜ ਕੇ ਫਿਰ ਬੜੇ ਧਰਨੇ ਲਾਵਾਂਗੇ ਜੀ।
ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ?
ਮੰਗ ਪੱਤਰ ਦੇਣਾ ਹੈ ਜੀ ਡੀਸੀ ਸਾਹਿਬ ਤੁਹਾਨੂੰ। ਹਾਂਜੀ।
ਹਾਂਜੀ, ਦੱਸੋ ਭਾਜੀ।
ਆਏ ਹੋਏ ਸਾਹਿਬਾਨਾਂ ਨੂੰ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅਸੀਂ ਜੀ ਗੱਲ ਇਹ ਕਰਨੀ ਚਾਹੁੰਦੇ, ਅਸੀਂ ਬਕਾਇਦਾ ਸਰ ਜੀ ਇਹ ਜਗਾੜੂ ਰੇੜੇ ਵਾਲਿਆਂ ਤੋਂ ਬਹੁਤ ਤੰਗ ਪਰੇਸ਼ਾਨ ਹੈ ਜੀ। ਇਹ ਸਾਨੂੰ ਬਹੁਤ ਮਤਲਬ ਘਾਟਾ ਆਉਂਦਾ ਜੀ। ਦੇਖਿਆ ਜਾਵੇ ਤਾਂ ਸਾਡੇ ਬਲਾਚੌਰ ਇਲਾਕੇ ਵਿੱਚ ਵੀ, ਸਾਡੇ Nawanshahr ਵੀ, ਬਲਕਿ ਇੱਧਰ ਵੀ ਸਾਰੇ ਪਾਸੇ ਭਾਜੀ ਨਵੀਂ ਨਵੀਆਂ ਟਰੈਲੀਆਂ ਲਵਾ ਕੇ, ਨਵੀਆਂ ਨਵੀਆਂ ਗੱਡੀਆਂ ਇਹ ਤਿਆਰ ਕਰਾ ਕੇ ਆਪਣਾ ਇਹ ਰੁਜ਼ਗਾਰ ਚਲਾ ਰਹੇ ਆ। ਸਾਡੇ ਭਾਜੀ ਸੋਚਿਆ ਜਾਵੇ ਸਾਡੇ ਕੋਲ ਗੱਡੀ ਕਮ ਸੇ ਕਮ ਸੌ ਦੋ ਸੌ ਗੱਡੀ ਸਾਡੇ ਬਲਾਚੌਰ ਵੀ ਆ। ਅਸੀਂ ਇਹਨਾਂ ਨੂੰ ਗੌਰਮੈਂਟ ਨੂੰ ਟੈਕਸ ਵੀ ਪ੍ਰੋਵਾਈਡ ਕਰ ਰਹੇ ਹਾਂ, ਉਸ ਤੋਂ ਇਲਾਵਾ ਪਾਸਿੰਗ ਵੀ ਦੇ ਰਹੇ ਹਾਂ, ਇੰਸ਼ੋਰੈਂਸਾਂ ਖਰਚੇ ਸਾਨੂੰ ਜੀ ਇੱਕ ਸਾਲ ਦਾ ਕਮ ਸੇ ਕਮ ਮੰਨ ਕੇ ਚੱਲੋ ਜੀ ਪੰਜਾਹ ਹਜ਼ਾਰ ਰੁਪਇਆ ਖਰਚਾ ਪੈਂਦਾ ਜੀ। ਉਸ ਦੇ ਬਾਅਦ ਵਿੱਚ ਵੀ ਸਾਡੇ ਕੋਲ ਕੋਈ ਗੱਡੀ ਦਾ ਮਤਲਬ ਕੰਮ ਨਹੀਂ ਜੀ। ਮ- ਅਸੀਂ ਵਿਹਲੇ ਖੜ੍ਹ ਕੇ ਜਾ ਰਹੇ ਜੀ, ਇਹ ਗੇੜੇ ਲਾਉਂਦੇ ਜੀ, ਚਾਰ ਚਾਰ ਪੰਜ ਪੰਜ ਗੇੜੇ ਲਾਉਂਦੇ ਜੀ ਡੇਲੀ ਦੇ ਜੀ। ਕਣਕਾਂ ਦੇ ਜਾ ਰਹੇ ਜੀ, ਹੋਰ ਜੀ ਪੈਪ ਢੋਆ ਢਵਾਈ ਟੈਂਕੀਆਂ ਤੱਕ ਸਭ ਕੁਛ ਜੀ। ਇਹ ਮਤਲਬ ਕੁਛ ਨਹੀਂ ਜੀ ਸਾਡੇ ਲਈ ਇਹਨਾਂ ਨੇ ਛੱਡਿਆ ਜੀ। ਇਸ ਟਾਈਮ ਅਸੀਂ ਮਤਲਬ ਇੰਨੇ ਕੁ ਤੰਗ ਹੋ ਕੇ, ਪਰੇਸ਼ਾਨ ਹੋ ਕੇ ਹੁਣ ਅਸੀਂ ਇੱਥੇ ਮੰਗ ਪੱਤਰ ਦੇਣ ਆਏ ਹਾਂ ਜੀ, ਕਿਉਂਕਿ ਜਿਸ ਕਰਕੇ ਹੁਣ ਜੇ ਸੋਚਿਆ ਜਾਵੇ ਸਾਡੀਆਂ ਗੱਡੀਆਂ ਦੇ ਵਿੱਚ ਕਈ ਬੰਦੇ ਆ ਜਿਨ੍ਹਾਂ ਦੇ ਸਾਡੇ ਕੋਲ ਕਿਸ਼ਤਾਂ ਚੱਲ ਰਹੀਆਂ ਜੀ, ਕਿ ਮਤਲਬ ਖਾਣ ਨੂੰ ਕੁਛ ਨਹੀਂ ਆ ਅਗਲੇ ਦੇ। ਪਹਿਲਾਂ ਕਿਸ਼ਤ ਦਾ ਅਗਲਾ ਕਰੇ ਜੇ, ਦੂਆ ਜੀ ਫਿਰ ਬਾਅਦ ਵਿੱਚ ਆਪਣੇ ਡਰਾਈਵਰੀ ਦਾ ਤੇਲ ਪਾਣੀ ਖਰਚਾ ਜੀ, ਸਾਰਾ ਕੁਛ ਬਹੁਤ ਔਖਾ ਹੋਇਆ ਪਿਆ। ਇਸ ਕਰਕੇ ਅਸੀਂ ਤਾਂ ਇਹੀ ਮੰਗ ਪੱਤਰ ਦੇਣਾ ਹੈ ਵੀ ਸਰ ਜੀ ਸਾਡੀ ਸੁਣਵਾਈ ਵੱਧ ਤੋਂ ਵੱਧ ਕੀਤੀ ਜਾਵੇ, ਸੀ ਐਮ ਸਾਹਿਬ ਤੱਕ ਸਾਡੀ ਆਵਾਜ਼ ਜਾਵੇ ਜੀ, ਕਿਉਂਕਿ ਅਸੀਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹੋ ਕੇ ਇੱਥੇ ਪਹੁੰਚੇ ਜੀ। ਬੜੀ ਮਿਹਰਬਾਨੀ ਜੀ ਤੁਹਾਡਾ, ਧੰਨਵਾਦ ਜੀ, thank you ਜੀ।